Sarbjit sangrurvi ਦੀ ਕਵਿਤਾ। ਗੱਲ ਰਹੇ ਦੋਹਾਂ 'ਚ ਤਾਂ ਗੱਲ ਠੀਕ ਜੀ, ਗੱਲ ਰਹੇ ਦੋਹਾਂ 'ਚ ਤਾਂ ਗੱਲ ਠੀਕ ਜੀ, ਗੱਲ ਰਹੇ ਦੋਹਾਂ 'ਚ ਤਾਂ ਗੱਲ ਠੀਕ ਜੀ, ਗੱਲ ਰਹੇ ਦੋਹਾਂ 'ਚ ਤਾਂ ਗੱਲ ਠੀਕ ਜੀ। ਹੋਣੀ ਬਦਨਾਮੀ ਜੇ ਹੋ ਗਈ ਲੀਕ ਜੀ, ਹੋਣੀ ਬਦਨਾਮੀ ਜੇ ਹੋ ਗਈ ਲੀਕ ਜੀ, ਹੋਣੀ ਬਦਨਾਮੀ ਜੇ ਹੋ ਗਈ ਲੀਕ ਜੀ, ਹੋਣੀ ਬਦਨਾਮੀ ਜੇ ਹੋ ਗਈ ਲੀਕ ਜੀ। ਕਹਿਣਾ ਚਾਹੁੰਦਾ ਸੀ ਜੋ ਗੱਲ ਸਦੀਆਂ ਤੋਂ, ਕਹਿਣਾ ਸੀ ਚਾਹੁੰਦਾ ਜੋ ਗੱਲ ਸਦੀਆਂ ਤੋਂ, ਨਾ ਹਾਲੇ ਤੱਕ ਕਹਿ ਪਾਇਆ ਨੀ, ਨਾ ਹਾਲੇ ਤੱਕ ਕਹਿ ਪਾਇਆ ਨੀ। ਤੇਰੀ ਬੇਰੁਖੀ ਨੇ ਸੰਗਰੂਰਵੀ ਨੂੰ ਕੀ ਤੋਂ ਕੀ ਬਣਾਇਆ ਨੀ, ਕੀ ਤੋਂ ਕੀ।